ਸਾਹਮਣੇ ਜਿਹੜੇ ਪਰਖੇ ਹੋਏ ਨੇ, ਜਿਹੜੇ ਹੋਰ ਦੂਜੀਆਂ ਪਾਰਟੀਆਂ ਵਾਲੇ, ਇੱਕ ਨੂੰ ਤਾਂ ਪ੍ਰਮਾਤਮਾ ਵੱਲੋਂ ਹੀ ਸਜ਼ਾ ਮਿਲ ਗਈ। ਉਹ ਤਾਂ ਪ੍ਰਮਾਤਮਾ ਵੱਲੋਂ ਜੋ ਪਾਪ ਕੀਤੇ ਸੀ ਸਾਹਮਣੇ ਆ ਗਏ, ਠੀਕ ਹੈ ਨਾ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਭੁੱਲ ਜਾਓ। ਦੂਜੇ ਜਿਹੜੇ ਕਾਂਗਰਸੀ ਨੇ, ਉਹ ਤੜਕੇ ਉੱਠ ਕੇ ਜਾਂ ਆਪਸ ਚ ਲੜਨ ਲੱਗ ਜਾਂਦੇ ਜਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਹੋਰ ਕੋਈ ਕੰਮ ਨਹੀਂ ਉਹਨਾਂ ਕੋਲੇ ਬਸ। ਪਰ ਜਿੰਨਾ ਚਿਰ ਤੁਸੀਂ ਮੇਰਾ ਸਾਥ ਦਿਓਗੇ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੂੰ ਇਹੀ ਡਰ ਹੈ ਜਾਂ ਇਹੀ ਉਹਨਾਂ ਨੂੰ ਇੱਕ ਲੱਗਿਆ ਹੋਇਆ ਤੌਖਲਾ ਕਿ ਯਾਰ ਆਮ ਘਰਾਂ ਦੇ ਮੁੰਡੇ ਕੁੜੀਆਂ ਕਿਉਂ ਆ ਗਏ, ਇਹਨਾਂ ਕੁਰਸੀਆਂ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ? ਆ ਜਦੋਂ ਤੁਸੀਂ ਹੁਣ ਚੁਣ ਲਏ ਆਮ ਘਰਾਂ ਦੇ ਇੱਥੋਂ ਐਮਸੀ, ਫੇਰ ਉਹਨਾਂ ਨੂੰ ਹੋਰ ਮੱਚਣਗੇ ਉਹ ਵੀ ਫੇਰ ਆ ਗਏ ਯਾਰ, ਇੱਥੇ ਤਾਂ ਸਾਡੇ ਧੀਆਂ ਪੁੱਤ ਭਤੀਜੇ ਆਉਂਦੇ ਹੁੰਦੇ ਆ। ਸੋ ਆਮ ਲੋਕਾਂ ਦਾ ਜ਼ਮਾਨਾ ਆ ਗਿਆ ਵੀ ਤੁਸੀਂ ਜਿਤਾ ਕੇ ਭੇਜ ਰਹੇ ਹੋ, ਅਸੀਂ ਤੁਹਾਡੇ ਨਾਲ ਆ। ਤੇ ਆ ਗਏ ਉਹ। ਮੈਨੂੰ ਤਾਂ ਉੱਥੇ ਕਹਿੰਦਾ ਨਹੀਂ ਹੁੰਦਾ, ਉੱਥੇ ਆਪਣਾ ਵਿਧਾਨ ਸਭਾ 'ਚ ਕਹਿੰਦਾ ਸੀਗਾ ਪ੍ਰਤਾਪ ਸਿੰਘ ਬਾਜਵਾ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਨੂੰ, ਕਹਿੰਦਾ। ਮੈਂ ਕਿਹਾ ਬਹੁਤ ਖਤਰਨਾਕ ਮਟੀਰੀਅਲ ਆ ਗਿਆ ਫਿਰ ਹੁਣ ਇਹ ਤੁਹਾਨੂੰ ਹਰਾਉਣ ਵਾਲਾ ਮਟੀਰੀਅਲ ਆ ਗਿਆ ਹੁਣ। ਇਹ ਪੱਕੀਆਂ ਬਰੰਜੀਆਂ ਲੱਗੀਆਂ, ਟੋਪੀ ਵਾਲਾ ਕਿੱਲ ਠੋਕਤਾ ਲੋਕਾਂ ਨੇ, ਪੰਜਾਬੀਆਂ ਨੇ। ਇਹ ਕਿਸੇ ਰੈਂਚ ਨਾਲ ਨਹੀਂ ਪੱਟਿਆ ਜਾਣਾ, ਕਿਉਂਕਿ ਦਿਲਾਂ ਚੋਂ ਨਿਕਲਿਆ ਹੋਇਆ ਕੰਮ ਹੈ। ਲੋਕਾਂ ਨੇ ਦਿਲਾਂ ਚੋਂ ਨਿਕਲ ਕੇ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਪਾਸੇ ਹੋ ਜਾਓ, ਅਸੀਂ ਆਪਦੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਵਾਂਗੇ। ਸਾਹਮਣੇ ਜਿਹੜੇ ਪਰਖੇ ਹੋਏ ਨੇ, ਜਿਹੜੇ ਹੋਰ ਦੂਜੀਆਂ ਪਾਰਟੀਆਂ ਵਾਲੇ, ਇੱਕ ਨੂੰ ਤਾਂ ਪ੍ਰਮਾਤਮਾ ਵੱਲੋਂ ਹੀ ਸਜ਼ਾ ਮਿਲ ਗਈ, ਉਹ ਤਾਂ ਪ੍ਰਮਾਤਮਾ ਵੱਲੋਂ ਜੋ ਪਾਪ ਕੀਤੇ ਸੀ ਸਾਹਮਣੇ ਆ ਗਏ, ਠੀਕ ਹੈ ਨਾ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਭੁੱਲ ਜਾਓ। ਦੂਜੇ ਜਿਹੜੇ ਕਾਂਗਰਸੀ ਨੇ, ਉਹ ਤੜਕੇ ਉੱਠ ਕੇ ਜਾਂ ਆਪਸ ਚ ਲੜਨ ਲੱਗ ਜਾਂਦੇ ਜਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਹੋਰ ਕੋਈ ਕੰਮ ਨਹੀਂ ਉਹਨਾਂ ਕੋਲੇ ਬਸ। ਪਰ ਜਿੰਨਾ ਚਿਰ ਤੁਸੀਂ ਮੇਰਾ ਸਾਥ ਦਿਓਗੇ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੂੰ ਇਹੀ ਡਰ ਹੈ ਜਾਂ ਇਹੀ ਉਹਨਾਂ ਨੂੰ ਇੱਕ ਲੱਗਿਆ ਹੋਇਆ ਤੌਖਲਾ ਕਿ ਯਾਰ ਆਮ ਘਰਾਂ ਦੇ ਮੁੰਡੇ ਕੁੜੀਆਂ ਕਿਉਂ ਆ ਗਏ, ਇਹਨਾਂ ਕੁਰਸੀਆਂ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ? ਆ ਜਦੋਂ ਤੁਸੀਂ ਹੁਣ ਚੁਣ ਲਏ ਆਮ ਘਰਾਂ ਦੇ ਇੱਥੋਂ ਐਮਸੀ, ਫੇਰ ਉਹਨਾਂ ਨੂੰ ਹੋਰ ਮੱਚਣਗੇ ਉਹ ਵੀ ਫੇਰ ਆ ਗਏ ਯਾਰ, ਇੱਥੇ ਤਾਂ ਸਾਡੇ ਧੀਆਂ ਪੁੱਤ ਭਤੀਜੇ ਆਉਂਦੇ ਹੁੰਦੇ ਆ। ਸੋ ਆਮ ਲੋਕਾਂ ਦਾ ਜ਼ਮਾਨਾ ਆ ਗਿਆ ਵੀ ਤੁਸੀਂ ਜਿਤਾ ਕੇ ਭੇਜ ਰਹੇ ਹੋ, ਅਸੀਂ ਤੁਹਾਡੇ ਨਾਲ ਆ। ਤੇ ਆ ਗਏ ਉਹ। ਮੈਨੂੰ ਤਾਂ ਉੱਥੇ ਕਹਿੰਦਾ ਨਹੀਂ ਹੁੰਦਾ, ਉੱਥੇ ਆਪਣਾ ਵਿਧਾਨ ਸਭਾ 'ਚ ਕਹਿੰਦਾ ਸੀਗਾ ਪ੍ਰਤਾਪ ਸਿੰਘ ਬਾਜਵਾ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਨੂੰ, ਕਹਿੰਦਾ। ਮੈਂ ਕਿਹਾ ਬਹੁਤ ਖਤਰਨਾਕ ਮਟੀਰੀਅਲ ਆ ਗਿਆ ਫਿਰ ਹੁਣ ਇਹ ਤੁਹਾਨੂੰ ਹਰਾਉਣ ਵਾਲਾ ਮਟੀਰੀਅਲ ਆ ਗਿਆ ਹੁਣ। ਇਹ ਪੱਕੀਆਂ ਬਰੰਜੀਆਂ ਲੱਗੀਆਂ, ਟੋਪੀ ਵਾਲਾ ਕਿੱਲ ਠੋਕਤਾ ਲੋਕਾਂ ਨੇ, ਪੰਜਾਬੀਆਂ ਨੇ। ਇਹ ਕਿਸੇ ਰੈਂਚ ਨਾਲ ਨਹੀਂ ਪੱਟਿਆ ਜਾਣਾ, ਕਿਉਂਕਿ ਦਿਲਾਂ ਚੋਂ ਨਿਕਲਿਆ ਹੋਇਆ ਕੰਮ ਹੈ। ਲੋਕਾਂ ਨੇ ਦਿਲਾਂ ਚੋਂ ਨਿਕਲ ਕੇ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਪਾਸੇ ਹੋ ਜਾਓ, ਅਸੀਂ ਆਪਦੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਵਾਂਗੇ।